ਸਤਿ ਸ਼੍ਰੀ ਅਕਾਲ ਜੀ। ਤੇ ਲੋ ਪਿੰਡ ਪਹੁੰਚ ਗਏ ਹਾਂ, ਜਿਵੇਂ ਤੁਸੀਂ ਗੱਡੀ ਦੇ ਵਿੱਚ ਦੇਖਿਆ ਸਾਨੂੰ, ਤੇ ਅਸੀਂ ਅਚਾਨਕ ਹੀ ਪਿੰਡ ਆ ਗਏ ਸੀ।
ਹਾਂ, ਮੈਂ ਜਿਹੜੇ ਸੂਟ ਲਟਕਣ ਨੇ ਉਹ ਵਿੱਚੇ ਪਾਏ ਹੋਏ ਨੇ, ਤੇ ਮੈਂ ਇਸ ਤਰ੍ਹਾਂ ਨਾ ਅੱਗੋਂ ਜਿਹੜੀ ਡੋਰੀ ਲੱਗੀ ਉਹਨੂੰ ਸਫਾਈ ਨਾਲ ਅੰਦਰ ਨੂੰ ਵਿੱਚ ਮੋੜ ਕੇ ਜਾਂ ਤਾਂ ਮਸ਼ੀਨ ਨਾਲ ਉੱਪਰ ਸਿਲਾਈ ਕਰ ਦਿਓ ਤੇ ਜਾਂ ਸੂਈ ਧਾਗੇ ਨਾਲ ਸਿਲਾਈ ਕਰ ਦਿਓ, ਵਧੀਆ ਜਿਹਾ ਹੋਰ ਸਫਾਈ ਲੱਗਣੀ ਠੀਕ ਹੈ।
ਤੇ ਗਗਨ ਨੇ ਦੱਸਿਆ ਤੁਹਾਨੂੰ ਵਲੌਗ 'ਚ ਕਿ ਸਿਮਰਨ ਹੋਰਾਂ ਨੂੰ ਸਮਾਨ ਭੇਜਣਾ ਤੇ ਉਹਦੀ ਤਿਆਰੀ ਕਰਨੀ ਹੈ। ਤੇ ਇੱਧਰ ਹੁਣ ਆਪਾਂ ਸ਼ਾਮ ਦਾ ਟਾਈਮ ਹੈ, ਛੇ ਵੱਜ ਗਏ ਨੇ। ਅਮਨ ਨੂੰ ਕਿਸੇ ਦਾ ਫੋਨ ਆਇਆ ਹੋਇਆ, ਪਿੱਛੇ ਗੱਲਾਂ ਮਾਰ ਲਈ, ਪਹਿਲਾਂ ਮਾਰ ਲਏ। ਤੇ ਦਾਲ ਅਸੀਂ ਰੱਖਤੀ, ਅੱਜ ਬਣਾਉਣੇ ਦਾਲ ਚੌਲ, ਫਿਰ ਅਸੀਂ ਕਰਨੀ ਹੈ ਤਿਆਰੀ ਗੋਂਦਵੇ ਲੱਡੂ ਬਣਾਉਣ ਦੀ, ਜਿਹਨੂੰ ਗੁਜੀਆ ਕਹਿੰਦੇ ਨੇ।
ਹਾਂ, ਬਸ ਸਫਾਈ ਹੋਵੇ, ਚੰਗਾ। ਹਾਂ, ਕੁਝ ਨਹੀਂ ਤੇ ਉੱਪਰੋਂ ਧਾਗੇ ਲਗਾ ਦੇ ਚੰਗਾ।
ਤੇ ਇੱਧਰ ਤਿਆਰੀ ਚੱਲ ਰਹੀ ਹੈ, ਤੜਕਾ ਤੁੜਕਾ ਲਾਣਾ ਦਾਲ ਨੂੰ।
ਹਾਂ, ਤੇ ਕੱਲ ਦੁਪਹਿਰ ਤੱਕ ਕੋਸ਼ਿਸ਼ ਕਰਿਓ ਕਿ ਬ- ਹੋ ਜਾਣ ਸਾਰੇ ਰੈਡੀ, ਤੇ ਸਿਲਾਈ ਤੁਹਾਨੂੰ ਤਿੰਨ ਕਿ ਚਾਰ ਦੁਪੱਟੇ ਨੇ ਲੈ ਜਾਣੇ।
ਤੇ ਮੈਂ ਲੱਗੀ ਹਾਂ ਸੂਜੀ ਸੱਜੀ ਭੁੰਨਣ। ਮੈਂ ਕਿਹਾ ਸੂਜੀ ਸੱਜੀ ਭੁੰਨ ਕੇ ਫਿਰ ਆਪਾਂ ਅੰਦਰ ਬਹਿ ਕੇ ਤੇ ਜਿਹੜਾ ਮੈਦਾ ਮੂਦਾ ਉਹਨੂੰ ਗੁੰਨ ਲਾਂਗੇ, ਠੀਕ ਹੈ।
ਹਾਂ, ਦੇਖ ਲਓ, ਸਾਰਾ ਕਰ ਦਿਓ ਖਤਮ ਕੱਲ। ਹਾਂ, ਇੱਕ ਤਾਂ ਜਿਹੜਾ ਬੈਕ ਵਾਲਾ ਤਾਂ ਕੱਲ ਹੀ ਚਾਹੀਦਾ, ਸਵੇਰੇ ਕੋਰੀਅਰ ਜਾਣਾ ਉਹ ਤੜਕੇ ਨੌ ਵਜੇ ਦਸ ਗਿਆਰਾਂ ਕੁ ਵਜੇ।
ਕੋਰੀਅਰ ਜਾਣਾ ਸਵੇਰੇ ਅਮਨ ਦਾ।
ਕੱਲ ਸਵੇਰੇ ਕੋਰੀਅਰ ਕਰਾਉਣਾ ਹੈ।
ਗਗਨ ਲਸਣ ਥੋੜਾ ਪਾਈ, ਗਰਮੀ ਬੜੀ ਹੈ ਹਨਾ।
ਹਾਂ, ਵਧੀਆ ਲੱਗਦਾ।
ਵੈਸੇ ਤੇ ਸਾਬਤ ਮਸਰਾਂ ਦੀ ਦਾਲ 'ਚ ਤਾਂ ਲਸਣ ਪੈਂਦਾ ਹੀ ਪੈਂਦਾ।
ਨਹੀਂ, ਵਧੀਆ ਲੱਗਦਾ।
ਐ ਮੋਟਾ ਮੋਟਾ ਕੱਟੀ
ਮੋਟਾ ਮੋਟਾ ਨਹੀਂ, ਇਹ ਤਾਂ ਵਿੱਚ ਉਹਦੇ ਸੁੱਟ ਦੇ, ਉਬਲਦੀ ਚ ਵੀ ਸੁੱਟ ਦੇ, ਵਧੀਆ ਲੱਗਦਾ ਹੈ।
ਨਾ।
ਟੇਸਟ ਬੜਾ ਲੱਗਣਾ ਸੀ। ਹੁਣ ਬੰਦ ਨਹੀਂ, ਹੁਣ ਬੰਦ ਕਰਤਾ।
ਫਿਰ ਹੁਣ ਗੈਸ ਬੰਦ ਕਰਕੇ ਸਿੱਟ ਦੋ।
ਗੈਸ ਬੰਦ ਕਰਤਾ ਕਿ ਖੂਹ ਚ ਡਿੱਗ ਗਿਆ, ਹੁਣ ਬੜਾ ਖੁੱਲਣਾ।
ਅਮਨ ਚੁੱਲ੍ਹੇ ਕਿੱਥੇ ਗਗਨ ਵਾਲੇ? ਉਹ ਕੱਢ, ਮੇਰੇ ਚੁੱਲ੍ਹੇ ਖਰਾਬ ਹੋਏ ਪਏ ਨੇ।
ਵਾਹ ਨੇ ਉਹ ਉਹ ਤਾਂ ਦੀਵੇ ਲੋ ਜਿਹੜੇ ਚੱਲਦੇ ਨੇ, ਉਹ ਉਹ ਵੀ ਘੱਟ ਚੱਲਦੇ ਨੇ।
ਹਾਂ, ਲੈ, ਫੇਰ ਤਾਂ ਕੀ ਫਾਇਦਾ।
ਉਹ ਭੱਠੀ ਰੱਖ ਲੈ ਤੂੰ।
ਨਹੀਂ, ਭੱਠੀ ਦਾ ਕੀ ਰੱਖਣਾ। ਵੱਜ ਗਈ ਇੱਕ ਸੀਟੀ। ਹਾਂਜੀ,
ਹੈਲੋ।
ਤੁਹਾਨੂੰ ਮੈਂ ਕੰਮ ਲਾਉਣ ਲੱਗੀ ਹਾਂ, ਮੈਂ ਬਦਾਮ ਦਿੰਨੀ ਆ ਉਹਨਾਂ ਨੂੰ, ਮੀਣ ਮੀਣ ਕੱਟ ਦੋ।
ਹਾਂ, ਮੈਂ ਕਿਹਾ ਪੈਸੇ ਭੇਜ ਦੋਗੇ ਠੀਕ ਆ, ਠੀਕ ਆ। ਬਦਾਮ ਤੇ ਕਾਜੂ।
ਕਾਜੂ ਮਹੀਨ ਨਹੀਂ, ਮੀਣ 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 ਕੱਟ ਦੋ ਕਾਜੂ ਤੇ ਬਦਾਮ ਤੇ ਕਿਸ਼ਮਿਸ਼ ਆਪਾਂ ਐਂ ਹੀ ਪਾ ਲਾਂਗੇ, ਠੀਕ ਹੈ।
ਮਹੀਨ ਮਹੀਨ ਕੱਟਦੀ ਹੈ ਨਾ? ਮੀਨ ਮੀਨ ਕਰਦੀ ਉਹਨੂੰ।
ਉਹ ਤਾਂ ਕੱਟਣ ਦੀ ਲੋੜ ਨਹੀਂ। ਤੇ ਉਹ ਗਗਨ ਮਗਜ ਵੀ ਐਂ ਹੀ ਪੈਣੇ ਨੇ।
ਉਹ ਵੀ ਸਾਫ਼ ਹੀ ਪੈਣਗੇ।
ਕਾਲੀ ਮਿਰਚ ਹੈਗੀ ਅਮਨ? ਕਾਲੀ ਮਿਰਚ ਹੋ ਗਈ ਹੈਗੀ ਹੈ।
ਮੈਂ ਤਾਂ ਕਰਤਾ ਹੁਣ ਹੁਣ ਗੋਲ ਬੋਲਣਾ।
ਹਾਂਜੀ।
ਆ ਵੇਖਣਾ ਤਾਂ ਮੇਰੇ ਵਰਗੇ ਗੋਲ ਵੇਲਣਾ ਆਪਣੇ ਵਰਗਾ ਗੋਲ।
ਕੀ ਹੋ ਗਿਆ?
ਇਹ ਤੋਂ ਬਾਅਦ ਮੇਰੀ ਵਾਰੀ ਫਿਰ।
ਪਹਿਲਾਂ ਇਹਦੀ ਬਣਾ ਦੋ, ਬਾਕੀ ਕੰਮ ਤੇ ਜ਼ਰੂਰੀ ਨਹੀਂ ਹੈਗੇ।
ਦੇਖੋ, ਅੱਗੇ ਸਵੇਰੇ ਗੱਡੀ ਦਾ ਮਾਮਲਾ ਉੱਠਿਆ ਸੀ ਤੇ ਮੇਰੀ ਰੀਨਾ ਦੀਦੀ ਨੇ ਬਹੁਤ ਮੇਰੀ ਜ਼ਿਆਦਾ ਸਪੋਰਟ ਕੀਤੀ ਕਿ ਗਗਨ, ਮੈਂ ਤੈਨੂੰ ਅਗਲੀ ਸੀਟ ਤੇ ਬਹੁਤ ਜਲਦ ਵੇਖਣਾ ਚਾਹੁੰਦੀ ਆ। ਤੇ ਮੈਂ ਦੀਦੀ,
ਹਾਂ, ਤੇ ਕੋਈ ਨਹੀਂ, ਤੇਰੇ ਭਾਜੀ ਨੇ ਇੰਨਾ ਤੈਨੂੰ ਫੋਰਸ ਕੀਤਾ ਕਿ ਮੇਰੇ ਨਾਲ ਬਹਿ ਜਾ ਬਹਿ ਜਾ, ਤੂੰ ਕਿਹੜਾ ਬੈਠੀ ਐ?
ਮੈਂ ਬਲਵਿੰਦਰ ਆਉਣਗੇ ਤੇ ਮੈਂ ਬਹਿਣਾ।
ਕਹਿੰਦੀ ਇਹ ਮੇਰਾ ਸੁਪਨਾ ਕਦੋਂ ਪੂਰਾ ਹੋਏਗਾ, ਮੈਂ ਅੱਗੇ ਸੀਟ ਤੇ ਬਹਾਂਗਾ। ਤਾਂ ਕਹਿੰਦਾ ਆ ਜਾ ਅੱਗੇ।
ਕਰਨੀਆਂ ਤੇ ਉਲਟੀਆਂ ਪਾਏ ਮਗਰਲੀ ਤੇ ਮੈਂ ਪਾਏ ਅਗਲੀ
ਜਦੋਂ
ਐਵੇਂ।
ਤੇ।
ਜਦੋਂ ਜਦੋਂ ਮੈਂ ਇਹਨੂੰ ਕਿਹਾ, ਮੈਂ ਕਿਹਾ ਉਹ ਸੀਟ ਦੇ ਅੱਗੇ ਬੈਠ ਜਾ, ਤਾਂ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਵੱਡਾ ਵਿਲਨ ਤਾਂ ਇਹਦੇ ਵਾਸਤੇ ਮੈਂ ਹੀ ਹੋਊਂਗਾ।
ਨਹੀਂ, ਮੈਂ ਕਰਨੀਆਂ ਨੇ ਉਲਟੀਆਂ ਪਾਇਆ ਮੈਂ ਅਗਲੀ ਸੀਟ ਤੇ ਮੈਂ ਤੇ ਪਾਇਆ ਅਗਲੀ ਸੀਟ ਤੇ।
ਅਮਨ, ਹੁਣ ਤੂੰ ਆ ਰੋਟੀ ਛੋਟੀ ਵੇਲ ਛੱਡੀ ਪਾ ਲਈ।
ਭਾਵੇਂ ਕੋਈ ਰੋਟੀ ਖਾਂਦਾ ਹੋਏ।
ਨਹੀਂ ਅਮਨ, ਏਦਾਂ ਨਾ ਕਹਿ।
ਹੋਰ ਤੇ ਅੱਜ ਤੁਸੀਂ ਪਿਛਲੇ ਵਲੌਗਾਂ 'ਚ ਅਮਨ ਗਗਨ ਦੇ ਚ ਦੇਖ ਲਿਆ ਕਿ ਅਸੀਂ ਤਿਆਰੀਆਂ ਕਰਨ ਦੇ ਆ ਜੀ ਆਪਣਾ।
ਜਦੋਂ ਸਾਡਾ ਕੋਈ ਸੀਕਰਟ ਨਹੀਂ ਰਹਿਣ ਦਿੰਦੀ, ਪਹਿਲੇ ਪਾ ਦਿੰਦੀ ਵਲੌਗ 'ਚ।
ਹਾਂ, ਅਸੀਂ ਉਹ ਕਰ ਲੈਂਦੇ ਆ। ਤੇ ਕਿਹੜੇ ਪ੍ਰੋਗਰਾਮ ਦੀਆਂ ਤਿਆਰੀਆਂ ਹੋ ਰਹੀਆਂ, ਬਸ ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਪਤਾ ਲੱਗ ਜਾਣਾ।
ਅੱਜ ਹੀ ਤੁਹਾਨੂੰ ਦੱਸ ਦਿੰਨੀ ਆ ਸੱਚ, ਸਾਰੀਆਂ ਚੀਜ਼ਾਂ ਮੱਦੇ ਨਜ਼ਰ ਰੱਖਦੇ ਹੋਏ ਮੈਂ ਤੁਹਾਨੂੰ ਅੱਜ ਇਹ ਕਹਿਣਾ ਚਾਹੁੰਦੀ ਆ ਵੀ ਜਿੱਦਣ ਬਲਵਿੰਦਰ ਆਉਣਗੇ, ਤੁਸੀਂ ਕਹਿੰਦੇ ਵੀਡੀਓ ਨਹੀਂ ਪਾਣੀ ਪਹਿਲਾਂ।
ਅੱਛਾ, ਵੇਖ ਵੇਖ ਕਿੱਡੀ ਖਰਾਬ ਏ।
ਸਾਡੇ ਆਪਣਾ ਤੁਸੀਂ ਕੀ ਬਿਨਾ ਬਹਿ ਗਈ ਦੂਰ ਕਿਤੇ ਆਲਣਾ ਬਣਾ ਗਿਆ ਹੈ।
ਦੂਰ ਕਿੱਥੇ, ਇੱਥੇ ਤਾਂ ਬਣਾਇਆ ਤੇਰੀਆਂ ਤੇਰੇ ਪੈਰਾਂ 'ਚ ਬੈਠੀਆਂ।
ਤੈਨੂੰ ਤੇ ਉਂਝ ਮੇਰੇ ਮੂੰਹ ਦੱਸ ਕੋਣ ਹਾਂ, ਮੈਨੂੰ ਤੇ ਕੁੰਦਰ ਨੂੰ ਪਤਾ ਹੋਣਾ।
ਤੈਨੂੰ ਵੀ ਨੀ ਦੱਸਦਾ, ਤੈਨੂੰ ਵੀ ਦੱਸਦਾ, ਕੱਲੇ ਭਾਜੀ ਨੂੰ ਪਤਾ ਹੋਊਗਾ।
ਸਾਨੂੰ ਚਾਰਾਂ ਨੂੰ ਹੀ ਪਤਾ ਹੋਣਾ।
ਨਾ, ਕੱਲੇ ਕੁਲਿੰਦਰ ਭਾਜੀ ਨੂੰ।
ਤੇ ਭਾਜੀ ਗਾਂ ਅਮਨ ਤੋਂ ਬਾਹਰ, ਭਾਜੀ ਨੇ ਛੇਤੀ ਅਮਨ ਦੇ ਕੰਨਾਂ 'ਚ ਗੱਲ ਪਾਣੀ।
ਭਾਈ ਤੇ ਪੱਦ ਵੱਧ ਵੱਧ ਮੈਨੂੰ ਦੱਸਣਾ, ਐਡੀ ਗੱਲ ਨੀ ਦੱਸੂਗਾ ਮੈਨੂੰ।
ਵੇਖ ਲਓ ਤਾਰ ਇੱਧਰ ਕਰੋ। ਅਵਤਾਰ ਕੁਲਵਿੰਦਰ ਦੇ ਕਿੰਨਾ ਡਰਦਾ, ਪੱਦ ਵੱਧ ਆ ਜੇ ਅਮਨ ਨੂੰ ਦੱਸ ਕੇ ਜਾਂਦਾ ਅੱਜ ਪੱਦ ਵੱਧ ਆ ਗਿਆ।
ਇੰਨਾ ਇਹਨੂੰ ਕਹਿੰਦਾ ਜੋਰੂ ਕਾ ਗੁਲਾਮ, ਡੈਡੀ ਕਹਿੰਦਾ ਨਹੀਂ ਜੋਰੂ ਕਾ ਗੁਲਾਮ।
ਕੈਮਰਾ ਉਹਦੇ ਤੇ ਲਾਓ। ਕੀ ਹੋ ਗਿਆ? ਕੀ ਹੋ ਗਿਆ?
ਡੈਡੀ ਕਹਿੰਦਾ ਜੋਰੂ ਕਾ ਗੁਲਾਮ।
ਡੈਡੀ ਸਾਡੇ ਨੂੰ ਹੀ ਕਹੀ ਜਾਂਦੇ ਨੇ ਬਸ।
ਡੈਡੀ ਸਾਡਾ ਤੇ ਵਿਚਾਰਾ ਨਾ ਬਹੁਤ ਘੈਂਟ ਬੰਦਾ ਸੀ, ਬਹੁਤ ਘੈਂਟ ਸਿਰਾ ਬੰਦਾ ਜਿਹਨੂੰ ਕਹਿੰਦਾ ਵੀ ਸਿਰਾ ਜਮੀ ਸਿਰਾ ਬੰਦਾ ਸੀ।
ਰੱਬ ਦਾ ਤਾਂ ਹੀ ਤਾਂ ਰੱਬ ਨੂੰ ਲੈ ਗਿਆ। ਮੈਨੂੰ ਲੱਗਦਾ ਅਵਤਾਰ ਹੋਰਾਂ ਤੇ ਇੰਨਾ ਕਦੇ ਜ਼ਿਆਦਾ ਵੱਡੇ ਕਿਹਨੂੰ ਕਹਿਣਗੇ ਸਾਡੇ ਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਅਸੀਂ ਵੀ ਠੀਕ ਠਾਕ। ਕੀ?
ਮੈਂ ਕਿਹਾ ਬੋਲੇ ਜਦੋਂ ਵੀਡੀਓ ਆਉਣ ਹੁੰਦੀ ਮੇਰੇ ਹੱਥ ਫੋਨ ਹੁੰਦਾ, ਮੈਂ ਅਮਨ ਨੂੰ ਮੈਸੇਜ ਭੇਜਣਾ ਸੀ ਵੀ ਆਲੂ ਖਤਮ ਹੋਏ, ਮੈਂ ਲੈ ਆਈ।
ਤੇ ਟਾਈਮ ਜੀ ਸ਼ਾਮ ਦੇ ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਤੁਸੀਂ ਸਾਨੂੰ ਰਸੋਈ ਦੇਖ ਸਕਦੇ ਆ, ਅਸੀਂ ਪੂਰੀ ਜੱਦੋ-ਜਹਿਦ ਕਰਕੇ ਫੁਲਕੇ ਬਣਾਉਂਦੇ ਪਏ ਆ। ਪਹਿਲਾਂ ਹੀ ਸਬਜ਼ੀ ਬਣਾ ਲਈ। ਤੇ ਤੁਸੀਂ ਕਹੋਗੇ ਵਲੌਗ ਅੱਧੀ ਰਾਤ ਨੂੰ ਸ਼ੁਰੂ ਕਰ ਰਹੇ, ਕਿਉਂਕਿ ਵਲੌਗ ਗਰਮੀ ਕਰਕੇ ਨਾ ਸ਼ੁਰੂ ਕਰਨ ਨੂੰ ਦਿਲ ਨਹੀਂ ਕਰਦਾ, ਸਾਰਾ ਦਿਨ ਅੰਦਰ ਬੈਠ ਗਏ। ਤੇ ਅੱਜ ਅਸੀਂ ਗਏ ਸੀ ਬਾਜ਼ਾਰ, ਤੁਸੀਂ ਅਮਨ ਦੇ ਵਲੌਗ 'ਚ ਦੇਖਿਓ ਕਿ ਅਸੀਂ ਅੱਜ ਬਾਹਰ ਦੇ ਕੰਮ ਸੀ ਸਾਡੇ, ਉਹ ਕੀਤੇ ਨੇ। ਤੇ ਗਗਨ ਗਈ ਸੀ ਸਕੂਲ, ਗਗਨ ਆਈ ਹੈ, ਤੁਹਾਨੂੰ ਪਤਾ ਹੀ ਉਹੀ ਦੋ ਢਾਈ ਵਜੇ ਗਗਨ ਆਉਂਦੀ ਹੈ। ਤੇ ਆ ਕੇ ਬਸ ਇੱਧਰ ਉੱਧਰ ਦੇ ਕੰਮ ਸੀ। ਅਮਨ ਹੋਰੀ ਤਾਂ ਆ ਗਏ। ਤੇ ਆਲੂ ਕਿੱਥੋਂ ਮੰਗਾਣੇ ਤੂੰ? ਮੈਨੂੰ ਲੱਗਦਾ ਉਹ ਉਹਦੇ ਕੈਮਰੇ 'ਚ ਨਹੀਂ। ਤੇ ਵਲੌਗ ਤਾਂ ਕਰਕੇ ਤਾਂ ਕਰਕੇ ਅਸੀਂ ਵਲੌਗ ਲੇਟ ਸ਼ੁਰੂ ਕੀਤਾ।
ਅਰੇ ਕਰੋ ਫੋਨ ਉਹਨੂੰ, ਆ ਨਾ ਜਾਣ।
ਤੇ ਚਲੋ ਕੋਈ ਗੱਲ ਨਹੀਂ, ਮੇਰੇ ਭੈਣ ਭਰਾਵਾਂ ਨੂੰ ਪਤਾ ਕਿ ਅਸੀਂ ਸਾਡੀ ਲਾਈਫ ਬਹੁਤ ਬਿਜ਼ੀ ਹੈ। ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅੱਜ ਬਣਾਈ ਜੀ ਅਸੀਂ ਕੱਦੇ ਦੀ ਸਬਜ਼ੀ। ਫਤਿਹ, ਗਲਾਸ ਇੱਧਰ ਲਿਆਓ ਬੱਚੇ। ਤੇ ਫਤਿਹ ਸਾਡਾ ਜੀ ਕਰਦਾ ਪਿਆ ਸਫਾਈਆਂ, ਕਿਉਂਕਿ ਟਾਈਮ ਰਾਤ ਦਾ ਹੋ ਗਿਆ। ਇਹਨੂੰ ਨਾ ਬਹੁਤ ਖੁਸ਼ੀ ਹੁੰਦੀ ਕਿ ਸਾਰਿਆਂ ਨੇ ਅਸੀਂ ਇੱਕ ਰੂਮ 'ਚ ਹੀ ਸੌਣਾ ਹੁੰਦਾ, ਤੇ ਇਹਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਨਾ ਕਿ ਛੇਤੀ ਰਾਤ ਪਵੇ ਤੇ ਛੇਤੀ ਅਸੀਂ ਸਾਰੇ ਜਣੇ ਇੱਕੋ ਰੂਮ 'ਚ ਸੋਈਏ। ਤੇ ਹੁਣ ਕੁਛ ਕੁ ਮੇਰੇ ਭੈਣ ਭਰਾ ਕਹਿਣਗੇ ਹੈਂ ਹਾਂ, ਤੇ ਕੁਛ ਕੁ ਮੇਰੇ ਭੈਣ ਭਰਾ ਮੈਨੂੰ ਲੱਗਦਾ ਜਿਹੜੇ ਨਵੇਂ ਜੁੜੇ, ਉਹਨਾਂ ਕਹਿਣਾ ਕਿਉਂ ਤੁਸੀਂ ਇਕੱਠੇ ਕਿਉਂ ਇੱਕੋ ਰੂਮ 'ਚ ਕਿਉਂ ਪੈਂਦੇ?
ਹਾਂ, ਇਹਨੂੰ ਨਾਲ ਇਕੱਠੇ ਪੈਣ ਦੀ ਬਹੁਤ ਖੁਸ਼ੀ ਹੁੰਦੀ ਇਹਨੂੰ। ਇਹਨੂੰ ਇਕੱਠੇ ਪੈਣ ਦੀ ਬਹੁਤ ਖੁਸ਼ੀ ਹੁੰਦੀ ਕਿ ਸਾਰੇ
ਆਉਣੀ ਆ, ਆਉਣੀ ਆ। ਤੇ ਸਾ ਨਾਲੇ ਤੇ ਅਸੀਂ ਜੀ ਬਿਜਲੀ ਦੀ ਬਚਤ ਕਰ ਰਹੇ ਆ ਤੇ ਨਾਲੇ ਅਸੀਂ ਆਪਣਾ ਬਿੱਲ ਜਿਹੜਾ ਉਹ ਘੱਟ ਆਏਗਾ।
ਆਉਣੀ
ਇੱਕੋ ਹੀ ਏਸੀ ਲਾ ਕੇ ਅਸੀਂ ਸਾਰੇ ਜਾਣੇ ਇੱਕੋ ਕਮਰੇ 'ਚ ਹੀ ਸੌਂ ਜਾਂਦੇ ਆ।
ਆਉਣੀ ਪੁੱਤ, ਆਉਣੀ ਆ। ਰੋਟੀ ਮੰਮਾ ਰੋਟੀ ਸੇਕ ਲੈਂਦੇ, ਫਿਰ ਆਉਣੀ।
ਤੇ ਓਏ ਚੁੱਪ। ਤੇ ਕੱਲ ਦੇ ਅਵਤਾਰ ਤੇ ਦਮਨ ਚਲੇ ਗਏ ਨੇ। ਅ, ਦਮਨ ਨੇ ਸਕੂਲ ਜਾਣਾ ਸੀ, ਦਮਨ ਨਾਲ ਟਿਊਸ਼ਨ ਜਾਣਾ ਸੀ, ਉੱਧਰ ਚਲੀ ਗਈ।
ਚੱਲ ਦੀਦੀ, ਰੂਮ ਦਾ ਵੇਖ ਕੇ ਆਈਏ।
ਤੇ ਮੈਂ ਹੈਗੀ ਹਾਂ ਜੀ ਇਕੱਲੀ, ਮੈਨੂੰ ਹੈਗਾ ਜੀ ਕੰਮ ਉਰੇ ਤੇ ਮੈਂ ਹਜੇ ਰਹਿਣਾ। ਤੁਸੀਂ ਬਣੇ ਰਹੋ ਵਲੌਗ 'ਚ।
ਚੱਲ।
ਫੁਲਕੇ ਬਣਾ ਲਈਏ, ਗਰਮੀ ਬੜੀ। ਪਹਿਲਾਂ ਕਹਿੰਦਾ ਆ ਕੇ ਨਾ ਰੂਮ ਦੀ ਸਫਾਈ ਦੇਖ ਲਓ, ਕਹਿੰਦਾ ਤੁਸੀਂ ਫੇਰ ਕੰਮ ਕਰਿਓ ਹੋਰ। ਹਾਂ,
ਮੈਂ ਫਤਿਹ ਕਰਾਉਂਗਾ।
ਆਈਸ ਬੰਦ ਕਰ।
ਆਈਸ ਬੰਦ, ਹਾਂ ਬੰਦ ਆ ਲੋ ਵਾਹ।
ਅੰਮਾ, ਅੰਮਾ, ਤੁਸੀਂ ਵੀ ਦੇਖਣਾ। ਵਾਓ, ਤੁਸੀਂ ਨਾ ਇਸੇ ਕਾ ਤੁਸੀਂ ਨਾ ਇਸੇ
ਮੇਰਾ ਸਿਰ ਨਾ
ਲੋ ਸਾਨੂੰ ਕਹਿ ਰਿਹਾ ਤੁਸੀਂ ਕਹਿਣਾ।
ਥੱਲੇ ਥੱਲੇ।
ਪਾੜਦੀ ਕੰਧ 'ਚ।
ਮੰਮਾ, ਤੁਸੀਂ ਨਾ ਬਸ ਦੇਖਣਾ, ਤੁਸੀਂ ਕਹੋਗੇ ਬਿਊਟੀਫੁਲ ਕਰ।
ਥੱਲੇ ਥੱਲੇ ਥੱਲੇ। ਲੋ ਲੋ, ਬਿਊਟੀ ਬਿਊਟੀਫੁਲ ਕਹਿਣਾ ਕਹਿਣਾ।
ਧੱਕੇ ਨਾਲ ਹੀ।
ਚਲੋ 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 ਚਲੋ।
ਦੇਖੋ ਮਨ ਸੁਣ ਮਾ।
ਉਹ ਭਰਾ ਮੇਰੇ ਕੋ।
ਵਾਓ
ਸਟੱਡੀ ਇੰਡੀਆ ਗੋ।
ਓ ਵਾਓ, ਕਿੰਨਾ ਸੋਹਣਾ ਸਾਫ਼ ਕਰਤਾ ਮੇਰੇ ਪੁੱਤ ਨੇ।
ਵਾਓ, ਬਹੁਤ ਸੋਹਣੀ ਸਫਾਈ ਕੀਤੀ ਫਤਿਹ ਨੇ, ਬਹੁਤ ਸੋਹਣੀ, ਘੈਂਟ।
ਐ ਹੁਣ ਪਿੱਛੇ ਦਵਾਂ ਮੇਰੇ ਪੁੱਤ।
ਚਲੋ ਜੀ, ਫਤਿਹ ਨੇ ਰੂਮ ਸਾਡਾ ਸਾਫ਼ ਕਰਤਾ। ਕਹਿੰਦਾ ਆ ਬਸ ਰੋਟੀ ਬਣਾਓ ਤੇ ਫਟਾਫਟ ਆਪਾਂ ਪਈਏ, ਤੇ ਕਿਉਂਕਿ ਆਪਾਂ ਨੂੰ ਹਜੇ ਪੈਣਾ ਤੇ ਅਸੀਂ ਹਜੇ ਕਿੱਥੇ, ਹਜੇ ਸਾਨੂੰ ਕੰਮ ਬੜੇ ਨੇ। ਹਜੇ ਰੋਟੀ ਬਣਾ ਕੇ ਅਸੀਂ ਇੱਕ ਹੋਰ ਕੰਮ ਕਰਨਾ, ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ, ਅਸੀਂ ਸਿਮਰਨ ਉਹਨਾਂ ਨੂੰ ਲੱਡੂ ਬਣਾਉਣੇ ਨੇ। ਮੈਨੂੰ ਫੋਨ ਆ ਰਿਹਾ। ਚਲੋ ਜੀ, ਮੈਂ ਤੁਹਾਨੂੰ ਬਾਅਦ ਚ ਮਿਲਦੀ ਹਾਂ, ਦੋ ਮਿੰਟ ਰੁਕ ਕੇ।
ਅਮਨ ਦਾ ਆ ਗਿਆ।
ਕੌਣ ਆ ਗਿਆ ਬਾਹਰ? ਹੁਣੇ ਮੈਨੂੰ ਅਮਨ ਦਾ ਫੋਨ ਆਇਆ ਤੇ ਮੈਂ ਕਿਹਾ ਅਮਨ ਵੀ ਆ ਗਈ।
ਮੰਮਾ ਨਹੀਂ ਆ ਰਹੇ ਪਿੱਛੇ।
ਓਹੋ, ਗਰਮੀ ਬਹੁਤ ਆ।
ਪਿੱਛੇ।
ਮੰਮਾ ਆ ਗਏ ਵਲੌਗ 'ਚ। ਮੰਮਾ ਨਹੀਂ ਆ ਰਹੇ, ਮੰਮਾ ਨਹੀਂ ਆ ਰਹੇ, ਮੰਮਾ ਨਹੀਂ ਆ ਰਹੇ। ਆ ਗਏ ਮੰਮਾ?
ਆ ਗਏ, ਆ ਗਏ ਪੁੱਤ ਮੰਮਾ।
ਬਸ ਠੀਕ ਆ, ਮੰਮਾ ਆ ਗਏ। ਓ ਹੋ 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 ਹੋ, ਗਰਮੀ ਨੇ ਧੂੰਆਂ ਕਢਾ ਰੱਖਿਆ।
ਲੈ ਹੁਣ ਫੇਰ ਤੋਂ ਨਹੀਂ ਆ ਰਹੇ।
ਅੱਜ ਅਸੀਂ ਮਾਲਵੇ ਵਾਲਾ ਕੱਦੂ, ਮਾਝੇ ਮਾਲਵੇ ਵਾਲਾ ਕੱਦੂ ਬਣਾਇਆ ਦੁੱਧ ਪਾ ਕੇ।
ਮੰਮਾ ਹੁਣ ਫੇਰ, ਹੁਣ ਫੇਰ ਤੋਂ ਨਹੀਂ ਮਿਲ ਰਹੇ।
ਬਾਹਲਾ ਟੇਸਟੀ ਬਣਦਾ ਉਹ, ਤਾਜ਼ਾ ਹੈ ਨਾ।
ਹੈ
ਹੁਣ ਫੇਰ ਤੋਂ ਨਹੀਂ ਆ ਰਹੇ।
ਹੈ ਪੁੱਤ? ਨਹੀਂ ਭੈਣੇ, ਉਹਦੀ ਮੰਮਾ ਨਹੀਂ ਆਉਂਦੇ, ਕਿੱਥੇ ਹੋਏ ਭਾਈ?
ਕੌਣ? ਲੈ ਮੰਮਾ ਨੂੰ ਹੀ ਲਿਆ, ਮੈਨੂੰ ਰਹਿਣ ਦੇ।
ਸਵੇਰੇ ਭਰਾ ਦਿੰਦੇ ਜੇ ਬਾਈ ਚਾਂਸ ਰਾਤੀ।
ਨਹੀਂ ਨਹੀਂ, ਸਵੇਰੇ ਮੰਗਲਵਾਰ ਕਹਿੰਦਾ ਸਵੇਰੇ ਸਿਲੰਡਰ ਆਉਣਾ।
ਅੱਛਾ, ਜੇ ਰਾਤੀ ਖਤਮ ਹੋ ਗਿਆ ਤੇ ਫੇਰ?
ਸਿਲੰਡਰ ਸਾਡੇ ਘਰੇ ਛੇ ਸਿਲੰਡਰ ਨੇ, ਛੇ ਸਿਲੰਡਰ ਨੇ। ਇਸ ਵਾਰ ਇੰਨੀ ਘੋਲ ਹੋ ਗਈ ਕਿ ਅਸੀਂ ਸਿਲੰਡਰ ਹੀ ਨਹੀਂ ਭਰਾਏ, ਤੇ ਹੁਣ ਸਿਰਫ ਜਿਹੜਾ ਲੱਗਿਆ ਸਿਲੰਡਰ ਉਹੀ ਪਿਆ। ਤੇ ਹੁਣ ਟੈਨਸ਼ਨ ਪਈ ਕਿ ਜੇ ਰਾਤ ਨੂੰ ਮੁੱਕ ਗਿਆ ਤੇ ਰਾਤ ਨੂੰ ਅਸੀਂ ਉਹ ਲੱਡੂ ਵੀ ਬਣਾਉਣੇ ਨੇ, ਤੇ ਅਸੀਂ ਕਰਨਾ ਕੀ ਹੈ?
ਰੱਡੂ।
ਲੱਡੂ, ਰੱਡੂ ਨਹੀਂ, ਲੱਡੂ ਲੱਡੂ।
ਲੱਡੂ ਉਹ ਗੋਲ ਗੋਲ ਜੇ।
Yes baby, Yes baby.
baby.
Preneet ਪੁੱਤਰੀ, ਰੋਟੀ ਖਾ ਲੈ।
ਕੱਦੂ ਦੀ ਸਬਜ਼ੀ ਬਹੁਤ ਸਵਾਦ ਹੈ।
ਆਏ ਫਤਿਹ ਨੂੰ ਪਤਾ ਕੱਦੂ ਲੈ।
ਹਾਂ, ਫਤਿਹ ਦੀ ਫੇਵਰੇਟ ਹੈਗੀ ਉਦੋਂ ਵੀ ਬਣੀ ਨਾ।
ਮੈਂ ਬਣਾ ਮੈਂ ਬਣਾ ਥੋੜੀ ਜਿਹੀ।
ਨਹੀਂ ਬਸ, ਮੈਨੂੰ ਲੱਗਦਾ ਥੋੜੀਆਂ ਹੀ ਰਹਿ ਗਈਆਂ।
ਓ ਹੋ ਹੋ ਹੋ, ਬਹੁਤ ਗਰਮੀ, ਬੁਰਾ ਹਾਲ।
ਮੈਨੂੰ ਵੀ ਸਬਜ਼ੀ, ਮੇਰੀ ਵੀ ਕਿਸਮਤ ਬਹੁਤ ਖਰਾਬ ਹੈ। ਹੋ ਗਈ ਸੀ। ਹਟ।
ਤੂੰ ਵੀ ਰੋਟੀ ਖਾਓ ਪੁੱਤ।
ਹਟ ਹਟ।
ਫਤਿਹ, ਤੂੰ ਵੀ ਖਾ ਰੋਟੀ, ਰੋਟੀ ਖਾ ਲੈ ਪੁੱਤ, ਪੜ੍ਹਾਈ ਕਰਾਣੀ ਤੈਨੂੰ।
ਕੌਣ ਹੈ? ਕੌਣ ਹੈ?
ਸਬਜ਼ੀ ਟੇਸਟੀ ਲੱਗਦੀ ਕੱਦੂ ਦੀ ਕਿ ਨਹੀਂ? ਨਹੀਂ, ਸਾਡੇ ਪਰਨੀਤ ਨੂੰ ਸਬਜ਼ੀ ਨਹੀਂ ਪਸੰਦ।
ਘੁੰਮ ਕੇ ਮੈਂ ਵੇਖ ਆਇਆ ਦੁਨੀਆ ਸਾਰੇ ਸ਼ਹਿਰ ਅੰਮ੍ਰਿਤਸਰ ਦੀ ਕੋਈ ਰੀਸ ਨਾ।
ਨੀਲ ਫਤਿਹ, ਇੱਧਰ ਕਰ ਲੈ। ਫੋਨ ਆ ਗਿਆ, ਫੋਨ ਕਿਹਦਾ ਆ ਰਿਹਾ? ਇੰਸਟਾਗ੍ਰਾਮ ਤੇ ਮੈਸੇਜ ਆ ਰਿਹਾ ਮੈਨੂੰ।
ਲਓ ਮਾਸੀ ਜੀ।
ਗਊ ਮਾਤਾ। ਮਤਲਬ।
ਪਾਣੀ ਪੁੱਤ ਵੀ ਆਈ।
ਪਾਣੀ।
ਲਓ ਜੀ, ਗੁੱਡ ਮਾਰਨਿੰਗ। ਤੇ ਫਤਿਹ ਚੱਲਿਆ ਸਵੇਰੇ ਸਵੇਰੇ ਸਕੂਲ, ਹੋ ਗਿਆ ਰੈਡੀ। ਮੇਰਾ ਪੁੱਤ ਸੁਸਤੂ ਜਿਹਾ, ਰਾਤ ਨੂੰ ਲੇਟ ਸੌਂਦਾ, ਫਿਰ ਸਵੇਰੇ ਉੱਠਿਆ ਨਹੀਂ ਜਾਂਦਾ। ਤੇ ਗੁੱਡ ਮਾਰਨਿੰਗ ਨਹੀਂ ਬੋਲਣਾ ਹੈ? ਨਹੀਂ। ਇੱਧਰ ਪਰਨੀਤ ਪੁੱਤ ਵੀ ਰੈਡੀ, ਇੱਧਰ ਫਤਿਹ ਪੁੱਤ ਵੀ ਰੈਡੀ। ਵੈਨ ਬਸ ਆਉਣ ਹੀ ਵਾਲੀ ਤੁਹਾਡੀ। ਫਤਿਹ ਹੈ ਹੈ ਫਤਿਹ, ਓਏ ਬੋਲਦੇ ਕਿਉਂ ਨਹੀਂ? ਪਰਨੀਤ, ਹੁਣ ਤੁਹਾਡਾ ਕੀ ਕੰਮ ਰਹਿੰਦਾ? ਫੋਟੋ ਲੈ ਕੇ ਜਾਣੀ ਸਕੂਲ 'ਚ? ਠੀਕ, ਅੱਛਾ, ਇੰਨੀ ਗਰਮੀ 'ਚ?
ਟੂਰਨਾਮੈਂਟ ਹੋਣੇ।
ਥੱਕ ਗਏ ਤੁਸੀਂ? ਗਰਮੀ ਲੱਗਦੀ ਹੈ? ਉੱਥੇ ਏਸੀ ਹੈਗਾ ਨਾ ਕਲਾਸ 'ਚ? ਕਲਾਸ 'ਚ ਏਸੀ ਹੈਗਾ? ਚਲੋ ਫਿਰ ਉਰੇ ਤਾਂ ਆਓ, ਉਰੇ ਤਾਂ ਆਓ, ਤੁਹਾਡਾ ਮੂੰਹ ਨਹੀਂ ਦਿਖ ਰਿਹਾ। ਇੱਧਰ ਆਓ, ਆ ਜਾਓ ਯਾਰ। ਨਹੀਂ।